ਉਹ ਮੇਰੇ ਵਾਲਾ ਲੋਗੋ ਦਿਖਾ ਯਾਰ।
ਸਾਰੇ ਪ੍ਰੈਸ ਦੇ ਭਰਾਵਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ। ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ।
ਜੁਬੀ ਲੋਗੋ ਨਹੀਂ ਆ ਰਿਹਾ ਯਾਰ।
ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਜਿੰਨਾ ਅੱਜ ਮੈਨੂੰ ਪਿਆਰ ਮਿਲਿਆ ਸੜਕਾਂ ਤੇ, ਜਿਸ ਤਰ੍ਹਾਂ ਸਾਰਾ ਹਜੂਮ ਇਕੱਠਾ ਹੋਇਆ, ਮੈਂ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ।
ਬਸ ਬਸ ਬਸ। ਜੁਬੀ ਉੱਤੇ ਰੱਖ।
ਔਰ ਮੈਂ ਪੇਪਰ ਅੱਜ ਭਰਤੇ ਹੈ ਨਾਮੀਨੇਸ਼ਨ ਦੇ, ਮੈਂ ਇਹੀ ਕਹਾਂਗਾ।
ਅਰੋੜਾ ਸਾਹਿਬ, ਇਹ ਇੱਕ ਕਿਸ ਤਰ੍ਹਾਂ ਦੀ ਜਿੱਤ ਹੋਊਗੀ ਜਿਹੜੀ ਲੁਧਿਆਣੇ ਦੀ ਜਿੱਤ ਨੇ 2027
ਤੇਰਾ ਲੋਗੋ ਨਹੀਂ ਨਜ਼ਰ ਆਉਣਾ।
ਉਹ ਭਾਜੀ ਥੱਲੇ ਕਰੋ ਯਾਰ।
ਦਾ ਫੈਸਲਾ ਤੈਅ ਕਰ 27 ਦੀਆਂ ਚੋਣਾਂ ਦਾ ਫੈਸਲਾ ਹੈਗਾ।
27 ਦਾ ਫੈਸਲਾ 27 ਤੋਂ ਪਹਿਲਾਂ ਸੈਮੀਫਾਈਨਲ।
ਦੇਖੋ, ਜੇ ਤੁਸੀਂ ਇਹ ਸਮਝਦੇ ਹੋ, ਫਿਰ ਤਾਂ 2027 ਦਾ ਫੈਸਲਾ ਹੋ ਗਿਆ ਕਿ ਅਸੀਂ ਵਾਪਸ ਆ ਰਹੇ ਹਾਂ।
ਤੇਰਾ ਲੋਗੋ ਬਹੁਤ ਥੱਲੇ ਆਉਣਾ ਨਹੀਂ।
ਸਰ, ਬੀਜੇਪੀ
ਸਾਰਾ ਮੋਬਾਈਲ
ਅਰੋੜਾ ਸਾਹਿਬ, ਅੱਜ ਦੀ
ਨੇ ਅਜੇ ਤੱਕ ਕੋਈ ਕੈਂਡੀਡੇਟ ਨਹੀਂ ਅਨਾਉਂਸ, ਬੀਜੇਪੀ ਨੇ ਅਜੇ ਤੱਕ ਕੋਈ ਕੈਂਡੀਡੇਟ ਨਹੀਂ ਜਿਵੇਂ ਅਨਾਉਂਸ ਕੀਤਾ।
ਬੀਜੇਪੀ
ਤੁਹਾਨੂੰ ਲੱਗਦਾ ਕਿ ਇਹ ਲਾਈਟਲੀ ਲੈ ਰਹੇ ਨੇ ਜਾਂ ਇਸ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਮੈਨੂੰ ਕੁਛ ਨਹੀਂ ਪਤਾ, ਕਿਸੇ ਦੇ ਘਰ ਦੇ ਉੱਪਰ ਮੈਂ ਕਦੀ ਕੋਈ ਟਿੱਪਣੀ ਨਹੀਂ ਕਰਦਾ, ਨਾ ਪਹਿਲਾਂ ਕੀਤੀ ਨਾ ਹੁਣ ਕਰੂੰਗਾ।
ਬਿਰਲਾ ਸਾਹਿਬ,
ਉਹਨਾਂ ਦੀ ਮਰਜ਼ੀ ਹੈ, ਜਦੋਂ ਉਹਨਾਂ ਦਾ ਦਿਲ ਕਰੇਗਾ ਕਰਨ।
ਅੱਜ ਦਾ ਜਿਹੜਾ ਹਜੂਮ ਦੇਖ ਕੇ ਲੱਗਦਾ ਜਿੱਤ ਦੀ ਸ਼ੁਰੂਆਤ ਹੋ ਗਈ ਹੈ?
ਇਹ ਤਾਂ ਹੈ ਹੀ ਹੈ, ਪਹਿਲਾਂ ਵੀ ਮੈਂ ਤੁਹਾਨੂੰ ਕਹਿੰਦਾ ਰਿਹਾ, ਹੁਣ ਅੱਜ ਹੋਰ ਯਕੀਨੀ ਹੋ। ਸ਼ੁਕਰੀਆ, ਧੰਨਵਾਦ।
ਠੀਕ ਹੈ ਜੀ।